ਉਹਦੇ ਜ਼ੋਰ ਦੇ ਸਦਕਾ ਹੀ ਹਿਰਦੇ ਅੰਦਰ ਪਰਮਾਤਮਾ ਵਸਦਾ, ਜੇ ਉਹਦੀ ਕਿਰਪਾ ਹੈ। ਉਹਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾ ਸਕਦੀ। ਹੁਣ ਕਲਯੁਗ ਦੇ ਅਵਤਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਉਹਨਾਂ ਨੂੰ ਜਦੋਂ ਜਨੇਊ ਪਹਿਨਾਇਆ ਗਿਆ ਨਾ, ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਪਹਿਨਣ ਤੋਂ ਮਨਾ ਕਰ ਦਿੱਤਾ। ਹੁਣ ਜ਼ਬਰਦਸਤੀ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ। ਹਿੰਦੂਆਂ ਦੇ ਧਰਮ ਸ਼ਾਸਤਰਾਂ ਦੇ ਮੁਤਾਬਕ ਕਹੀਏ, ਮਜ਼ਹਬ ਦੇ ਮੁਤਾਬਕ ਚਾਰ ਜਾਤਾਂ ਦੇ ਵਿੱਚ ਵੰਡਿਆ ਗਿਆ, ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਪਹਿਲੀਆਂ ਤਿੰਨ ਜਾਤਾਂ ਜਿਹੜੀਆਂ ਨੇ, ਤਿੰਨ ਸ਼੍ਰੇਣੀਆਂ ਜਿਹੜੀਆਂ ਨੇ, ਉਹ ਉੱਚੀਆਂ ਗਿਣੀਆਂ ਗਈਆਂ ਅਤੇ ਚੌਥੀ ਨੂੰ ਨੀਵਾਂ ਦੱਸਿਆ ਗਿਆ, ਨੀਚ ਦੱਸਿਆ ਗਿਆ। ਹੁਣ ਉੱਚੀਆਂ ਜਾਤਾਂ ਵਾਲੇ ਹਿੰਦੂ ਜਿਹੜੇ ਆ, ਉਹ ਸ਼ੂਦਰਾਂ ਤੋਂ ਭਿੱਟੇ ਜਾਣ ਤੋਂ ਡਰਦੇ ਆ, ਉਹਨਾਂ ਤੋਂ ਨਫ਼ਰਤ ਕਰਦੇ ਆ, ਉਹਨਾਂ ਨਾਲ ਵਰਤੋਂ ਵਰਤਾਰਾ ਨਹੀਂ ਕਰਦੇ। ਔਰ ਤੋਂ ਜਾਣ ਲਈਏ, ਸ਼ੂਦਰਾਂ ਨੂੰ ਧਰਮ ਦੀਆਂ ਪੁਸਤਕਾਂ ਪੜ੍ਹਨ ਤੋਂ ਵੀ ਮਨਾ ਕੀਤਾ ਗਿਆ, ਮੰਦਰਾਂ ਦੇ ਵਿੱਚ ਜਾਣ ਤੋਂ ਮਨਾ ਕੀਤਾ ਗਿਆ, ਪੂਜਾ ਪਾਠ ਕਰਨ ਤੋਂ ਮਨਾ ਕੀਤਾ ਗਿਆ। ਕੋਈ ਖੁੱਲ੍ਹ ਨਹੀਂ ਉਹਨਾਂ ਵਾਸਤੇ। ਔਰ ਜਾਣ ਲਈਏ, ਉੱਚੀਆਂ ਜਾਤਾਂ ਦੇ ਹਿੰਦੂਆਂ ਦੇ ਵਿੱਚ ਰਿਵਾਜ ਹੈ ਕਿ ਜਦੋਂ ਲੜਕਾ 12 ਸਾਲ ਦਾ ਹੋ ਜਾਂਦਾ ਹੈ, 10-12 ਵਰ੍ਹਿਆਂ ਦਾ ਹੋ ਜਾਂਦਾ ਜਦੋਂ, ਤੇ ਉਹਦੇ ਗਲ ਦੇ ਵਿੱਚ ਜਨੇਊ ਪਾਇਆ ਜਾਂਦਾ ਹੈ। ਤੇ ਜਨੇਊ ਸੂਤ ਦਾ ਤੀਹਰਾ ਕੀਤਾ ਹੋਇਆ ਧਾਗਾ ਹੈ। ਜਾਣ ਲਈਏ ਵੀ ਜਨੇਊ ਕਿਹਾ ਕਿਹਨੂੰ ਜਾਂਦਾ ਹੈ। ਸੂਤ ਦਾ ਤੀਹਰਾ ਧਾਗਾ ਜਿਹੜਾ ਹੈ ਉਹ ਜਨੇਊ ਆ। ਇਸ ਰਸਮ ਲਈ ਦਿਨ ਮਿੱਥਿਆ ਜਾਂਦਾ, ਉਸ ਦਿਨ ਸਾਰਾ ਕੁੜਮਾ ਇਕੱਠਾ ਹੋ ਜਾਂਦਾ ਹੈ, ਪੁਰੋਹਿਤ ਆਉਂਦੇ ਨੇ। ਫਿਰ ਇਹ ਜਿਹੜਾ ਦਿਨ ਮਿੱਥੇ ਹੋਏ ਦੇ ਮੁਤਾਬਕ ਜਨੇਊ ਜਿਹੜਾ ਉਹ ਪਹਿਨਾਇਆ ਜਾਂਦਾ ਹੈ। ਸਾਰਾ ਸਾਕ ਸੰਬੰਧੀ ਭਾਈਚਾਰਾ ਇਕੱਠਾ ਹੁੰਦਾ ਹੈ, ਇਹ ਰਸਮ ਪੂਰੀ ਕੀਤੀ ਜਾਂਦੀ ਹੈ। ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਜਨਮ ਜਿਹੜੇ ਆ ਉਹ ਖੱਤਰੀ ਜਾਤ ਦੇ ਵਿੱਚ ਹੋਏ ਆ, ਖੱਤਰੀ ਵੰਸ਼ ਦੇ ਵਿੱਚ, ਬੇਦੀ ਕੋਲੋਂ। ਇਸ ਕਰਕੇ ਉਹ ਜਾਤ ਆ ਉੱਚੀ ਜ਼ਰੂਰ ਗਿਣੀ ਗਈ, ਪਰ ਮਤ ਜਿਹੜੀ ਦੇ ਮੁਤਾਬਕ ਗੁਰੂ ਸਾਹਿਬ ਮਤ ਸਮਝਾਉਣਾ ਕਰਦੇ ਆ ਨਾ, ਵੱਡੀ ਬਾਤ ਅਸੀਂ ਸਮਝੀਏ ਕਿ ਉਸ ਨਿਰੰਕਾਰ ਦਾ ਬਲ ਕੀ ਹੈ, ਖੇਡ ਕੀ ਹੈ ਉਸ ਨਿਰੰਕਾਰ ਦੀ। ਬਾਤ ਕਰ ਰਹੇ ਹਾਂ ਨਿਰੰਕਾਰ ਦੇ ਜ਼ੋਰ ਦੀ। ਉੱਚੀ ਜਾਤ ਦੇ ਸਨ, ਹਿੰਦੂ ਧਰਮ ਦੀ ਰੀਤ ਮੁਤਾਬਕ ਉਹਨਾਂ ਦੇ ਗਲ ਵੀ ਜਨੇਊ ਪਾਉਣਾ ਜ਼ਰੂਰੀ ਸੀ। ਇਸ ਕਰਕੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ 12 ਵਰ੍ਹਿਆਂ ਦੇ ਹੋਏ ਨਾ, ਤੇ ਉਹਨਾਂ ਦੇ ਵਾਸਤੇ ਪਿਤਾ ਮਹਿਤਾ ਕਾਲੂ ਜੀ ਨੇ ਇਸ ਰਸਮ ਨੂੰ ਪੂਰੀ ਕਰਨ ਦਾ ਫੈਸਲਾ ਕਰਿਆ ਤੇ ਪੁਰੋਹਿਤ ਨੂੰ ਮਿਲੇ ਜਾ ਕੇ। ਪੁਰੋਹਿਤ ਨਾਲ ਸਲਾਹ ਕੀਤੀ, ਸਮਾਂ ਬਣਾਇਆ ਗਿਆ, ਦਿਨ ਮਿੱਥ ਲਿਆ ਔਰ ਅੰਗਾਂ ਸਾਕਾਂ ਨੂੰ ਸੱਦਿਆ ਗਿਆ, ਸਭ ਨੂੰ ਸੁਨੇਹੇ ਦੇ ਦਿੱਤੇ ਗਏ। ਭਾਈਚਾਰਾ ਜੁੜਿਆ। ਔਰ ਜਾਣ ਲਈਏ, ਜਿਹੜਾ ਪੁਰੋਹਿਤ ਹੈ ਨਾ, ਪੰਡਤ ਹੈ, ਉਹਨੇ ਸ਼ਾਸਤਰਾਂ ਦੇ ਮਿੱਥੇ ਹੋਏ ਮੰਤਰ ਪੜ੍ਹੇ, ਜਿਹੜੇ ਮੰਤਰ ਪੜ੍ਹਦੇ ਆ ਹਰ ਇੱਕ ਆਪੋ ਆਪਣੇ। ਦੇਖੋ ਹੁਣ ਜਦੋਂ ਕਿਤੇ ਕਿਸੇ ਮੰਦਰ ਦੇ ਵਿੱਚ ਕੋਈ ਜੱਗ ਹੋ ਰਿਹਾ ਹੁੰਦਾ ਹੈ ਜਾਂ ਕਿਸੇ ਅਸਥਾਨ ਤੇ, ਕਿਸੇ ਗੁਣੀ ਗਿਆਨੀ ਦੇ ਅਸਥਾਨ ਤੇ ਜੱਗ ਹੋ ਰਿਹਾ ਹੁੰਦਾ, ਜਿਵੇਂ ਸਾਧੂਆਂ ਦੇ ਵਿੱਚ, ਸਾਧਾਂ ਦੇ ਵਿੱਚ ਚੱਲਦੇ ਆ, ਇਹ ਡੇਰਿਆਂ ਦੇ ਵਿੱਚ ਚੱਲਦੇ, ਉੱਥੇ ਵੀ ਮੰਤਰ ਪੜ੍ਹੇ ਜਾਂਦੇ ਆ। ਹੁਣ ਉਹ ਆਪਣੇ ਸ਼ਾਸਤਰ ਦੇ ਮੁਤਾਬਕ ਉਹਨੇ ਮੰਤਰ ਪੜ੍ਹੇ, ਹੋਰ ਰਸਮੀ ਕਾਰਵਾਈਆਂ ਕੀਤੀਆਂ ਤੇ ਫਿਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਗਲ ਦੇ ਵਿੱਚ ਜਨੇਊ ਪਾਉਣ ਲਈ ਜਦੋਂ ਬਾਂਹ ਉਤਾਂਹ ਚੱਕੀ ਨਾ, ਵੀ ਆਹ ਜਨੇਊ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਗਲ ਪਾ ਦਈਏ, ਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਹੱਥ ਫੜ ਲਿਆ ਪੁਰੋਹਿਤ ਦਾ। ਪੰਡਤ ਜੀ, ਇਹ ਕੀ ਹੈ? ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਉਸ ਪੁਰੋਹਿਤ ਨੂੰ ਪੁੱਛਦੇ ਆ ਕਿ ਪੰਡਤ ਜੀ, ਇਹ ਕੀ ਹੈ? ਆਹ ਜਿਹੜਾ ਧਾਗਾ ਮੇਰੇ ਗਲ ਦੇ ਵਿੱਚ ਪਾ ਰਹੇ ਹੋ, ਉਹਦਾ ਕੀ ਮਤਲਬ ਹੈ? ਇਹ ਕਿਉਂ ਪਾਉਣ ਲੱਗੇ ਹੋ? ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਪੁਰੋਹਿਤ ਨੂੰ ਪੁੱਛਦੇ ਆ ਤੇ ਪੰਡਤ ਕਹਿੰਦਾ, ਇਹ ਪਵਿੱਤਰ ਜਨੇਊ ਹੈ, ਇਹ ਉੱਚੀ ਜਾਤ ਦੇ ਹਿੰਦੂਆਂ ਦੀ ਨਿਸ਼ਾਨੀ ਹੈ। ਦੱਸਣ ਲੱਗਿਆ, ਦਲੀਲਾਂ ਦੇਣ ਲੱਗਿਆ ਕਿ ਇਹ ਤੋਂ ਬਗੈਰ ਬੰਦਾ ਸ਼ੂਦਰਾਂ ਦੇ ਬਰਾਬਰ ਗਿਣਿਆ ਜਾਂਦਾ ਹੈ। ਜੇ ਨਾ ਪਾਓਗੇ ਤਾਂ ਤੁਸੀਂ ਭਿੱਟੇ ਹੋਏ ਸਮਝੇ ਜਾਓਗੇ।
ਤੇ ਜੇ ਗਲ ਵਿੱਚ ਪਾ ਲਓਗੇ ਤਾਂ ਤੁਸੀਂ ਸੁੱਚੇ ਗਿਣੇ ਜਾਓਗੇ, ਤੁਹਾਨੂੰ ਮਾਨ ਵਡਿਆਈ ਮਿਲੇਗੀ। ਇਹ ਜਨੇਊ ਅਗਲੇ ਜਹਾਨ ਦੇ ਵਿੱਚ ਵੀ ਤੁਹਾਡੀ ਸਹਾਇਤਾ ਕਰੇਗਾ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਇਹ ਪੁਰੋਹਿਤ ਦੱਸਦਾ ਹੈ ਜਨੇਊ ਦੇ ਗੁਣ। ਤਾਂ ਗੁਰੂ ਸਾਹਿਬਾਂ ਨੇ ਬੜੇ ਧਿਆਨ ਦੇ ਨਾਲ ਸੁਣੇ ਤੇ ਕਿਹਾ ਕਿ ਜਿਹੜਾ ਇਹ ਹੈ ਨਾ ਧਾਗਾ ਜਿਹੜਾ ਪਾਇਆ ਜਾਂਦਾ ਹੈ ਗੁਰੂ ਜੀ, ਇਹਦੇ ਬਾਬਤ ਨਾ ਤਾਂ ਬੜੇ ਗੁਣ ਨੇ ਇਹਦੇ ਤਿਰੜੇ ਦੇ ਧਾਗੇ ਦੇ, ਪਰ ਪੰਡਤ ਜੀ ਮੈਨੂੰ ਇੱਕ ਬਾਤ ਦੱਸਣਾ ਕਰੋ, ਦੋ ਜਿਹੜੇ ਮੇਰੇ ਸਵਾਲ ਨੇ ਉਹਨਾਂ ਦਾ ਜਵਾਬ ਦੇਣਾ ਕਰੋ, ਮੈਨੂੰ ਇੱਕ ਦੋ ਗੱਲਾਂ ਬਾਤਾਂ ਸਮਝਾ ਲਵੋ ਤੇ ਮੇਰੇ ਕੁਝ ਸ਼ੰਕੇ ਦੂਰ ਕਰ ਦੇਵੋ। ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜਨੇਊ ਪਾਉਣ ਤੋਂ ਪਹਿਲਾਂ ਕਹਿੰਦੇ ਆ ਪੰਡਤ ਨੂੰ, ਤੁਸੀਂ ਕਿਹਾ ਕਿ ਇਹ ਧਾਗਾ ਉੱਚੀ ਜਾਤ ਦੀ ਨਿਸ਼ਾਨੀ ਹੈ, ਮੈਂ ਤਾਂ ਇਹ ਗੱਲ ਮੰਨਦਾ ਹੀ ਨਹੀਂ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਉੱਕਾ ਹੀ ਉਸ ਬਾਤ ਤੋਂ ਨਕਾਰਾ ਕਰ ਦਿੱਤਾ ਕਿ ਧਾਗੇ ਦੇ ਸਦਕਾ ਬੰਦੇ ਨੂੰ ਉੱਚਾ ਗਿਣਿਆ ਜਾਵੇ। ਹੁਣ ਜੇ ਅਸੀਂ ਪਹਿਰਾਵੇ ਦੇ ਮੁਤਾਬਕ ਵੇਖੀਏ ਕਿਸੇ ਨੂੰ ਵੀ ਹਾਂ ਜੀ ਇਹ ਤਾਂ ਚਿੱਟੇ ਕੱਪੜੇ ਪਹਿਨਦਾ, ਹੁਣ ਚਿੱਟਾ ਤਾਂ ਫਿਰ ਬਗਲਾ ਵੀ ਹੈ। ਜੇ ਚਿੱਟੇ ਦੀ ਗੱਲ ਕਰੀਏ ਤਾਂ ਚਿੱਟਾ ਬਗਲਾ ਵੀ ਹੈ। ਜੇ ਮਨ ਅੰਦਰ ਖੋਟ ਹੈ, ਬੁਰਿਆਈ ਹੈ, ਫਿਰ ਬਾਹਰੋਂ ਵਿਖਾਵੇ ਦਾ ਕੋਈ ਫਾਇਦਾ ਨਹੀਂ। ਜੇ ਅਸੀਂ ਕਿਸੇ ਨਾਲ ਈਰਖਾ ਵੈਰ ਵਿਰੋਧ ਕਰਦੇ ਹਾਂ, ਫਿਰ ਬਾਹਰੋਂ ਸਾਫ਼ ਸੁਥਰੇ ਹੋਇਆਂ ਕੋਈ ਫਾਇਦਾ ਨਹੀਂ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਮੈਂ ਇਹ ਗੱਲ ਨਹੀਂ ਮੰਨਦਾ। ਉੱਚੀ ਜਾਤ ਵਾਲਾ ਉਹ ਹੈ ਜਿਹੜਾ ਨੇਕ ਕੰਮ ਕਰਦਾ ਹੈ, ਉੱਚਾ ਸੁੱਚਾ ਉਹ ਹੈ ਜਿਹੜਾ ਉੱਚੀ ਸੁੱਚੀ ਕਰਨੀ ਕਰੇ। ਨੀਚ ਤੇ ਭਿੱਟਿਆ ਹੋਇਆ ਉਹ ਜੇ ਹੋਵੇ, ਮੰਦੇ ਨੀਚ ਕਰਮ ਕਰਦਾ। ਹੁਣ ਇੱਕ ਗੱਲ ਜਾਣ ਲਿਓ, ਜੇ ਤੁਹਾਡੇ ਘਰ ਦੇ ਵਿੱਚ ਪਾਣੀ ਭਰਿਆ ਕਿਸੇ ਡਰਮ ਦੇ ਅੰਦਰ, ਜੋ ਪਾਣੀ ਮੈਲਾ ਹੈ ਨਾ, ਗੰਧਲਾ ਪਾਣੀ ਹੈ, ਟੂਟੀ ਛੱਡੋਗੇ ਤਾਂ ਪਾਣੀ ਗੰਧਲਾ ਆਏਗਾ। ਤੇ ਜੇ ਪਾਣੀ ਉਹ ਸਾਫ਼ ਭਰਿਆ ਹੋਇਆ ਤੇ ਉਸ ਟੂਟੀ ਦੇ ਵਿੱਚ ਪਾਣੀ ਸਾਫ਼ ਆਏਗਾ। ਇਹ ਗੱਲ ਯਾਦ ਰੱਖਿਓ, ਜਿੱਦਾਂ ਦੀ ਆ ਸਰੀਰ ਦੇ ਅੰਦਰ ਤੁਹਾਡੀ ਮੱਤ ਹੈ ਨਾ, ਜਿੱਦਾਂ ਦੀ ਇਸ ਸਰੀਰ ਅੰਦਰ ਸੋਚ ਹੈ, ਉਹੋ ਜਿਹਾ ਤੁਹਾਡੀ ਜ਼ੁਬਾਨ ਤੇ ਆਏਗਾ। ਹੁਣ ਜੇ ਤੁਸੀਂ ਲਾਲਚੀ ਹੋ ਤਾਂ ਬਾਤ ਲਾਲਚ ਵਾਲੀ ਕਰੋਗੇ ਕਿਸੇ ਦੇ ਨਾਲ, ਬੁਰਿਆਈ ਔਗਣ ਮਨ ਅੰਦਰ ਪਾਲ ਰੱਖੀ ਹੈ ਤਾਂ ਮਨ ਅੰਦਰ ਬੁਰਿਆਈ ਨਿਕਲੇਗੀ। ਜੇ ਤੁਸੀਂ ਚੰਗੇ ਕਰਮ ਕਰਦੇ ਹੋ, ਕਿਸੇ ਦਾ ਫਾਇਦਾ ਕਰਦੇ ਹੋ, ਤਾਂ ਬਾਤ ਫਾਇਦੇ ਵਾਲੀ ਕਰੋਗੇ। ਇਹ ਬਾਤ ਸਤਿਗੁਰੂ ਸਮਝਾਉਂਦੇ ਆ, ਭਾਈ ਕਿ ਜੇ ਉੱਚੀ ਸੋਚ ਰੱਖਦਾ ਹੈ ਤਾਂ ਕਾਰਜ ਚੰਗੇ ਕਰਨੀ ਚੰਗੀ ਕਰੇਗਾ। ਜੇ ਨੀਚ ਤੇ ਭਿੱਟੇ ਹੋਏ ਦੀ ਬਾਤ ਕਰੀਏ, ਉਹ ਨੀਚ ਕਰਮ ਕਰਦਾ। ਜੇ ਬ੍ਰਾਹਮਣ ਖੱਤਰੀ ਗੰਦੇ ਕੰਮ ਕਰਦੇ ਆ ਨਾ, ਮਾੜੇ ਕਰਮ ਕਮਾਉਂਦੇ ਆ, ਤੇ ਉਹਨਾਂ ਨੂੰ ਕਦੇ ਪਵਿੱਤਰ ਨਹੀਂ ਕਿਹਾ ਜਾ ਸਕਦਾ, ਉੱਚੇ ਨਹੀਂ ਕਿਹਾ ਜਾ ਸਕਦਾ। ਉਹ ਨੀਚ ਨੇ, ਉਹ ਭਿੱਟੇ ਹੋਏ ਨੇ। ਜੇ ਉਹਦੀ ਬਜਾਏ ਇੱਕ ਸ਼ੂਦਰ ਜਾਂ ਕਹਿ ਲਈਏ ਇੱਕ ਗਰੀਬ ਬੰਦਾ ਚੰਗੇ ਕਰਮ ਕਰਦਾ ਹੈ ਤਾਂ ਉਹ ਪਵਿੱਤਰ ਹੈ, ਉਹ ਉੱਚਾ ਹੈ। ਹੁਣ ਚੰਗੇ ਮੰਦੇ ਕੰਮ ਹੀ ਉੱਚ ਨੀਚ ਜਾਤ ਪਾਤ ਦੀ ਜਿਹੜੀ ਆ ਪੱਕੀ ਨਿਸ਼ਾਨੀ ਹੁੰਦੇ ਨੇ। ਇਹ ਬਾਤਾਂ ਸਤਿਗੁਰੂ ਜੀ ਕਹਿਣ ਲੱਗੇ ਪੁਰੋਹਿਤ ਨੂੰ ਕਿ ਨਾਲੇ ਇਹ ਧਾਗਾ ਜਿਹੜਾ ਨਾ ਇਹ ਕੱਚਾ ਹੈ, ਇਹ ਮੈਲਾ ਵੀ ਹੋ ਸਕਦਾ ਹੈ, ਇਹ ਪੁਰਾਣਾ ਵੀ ਹੋ ਕੇ ਟੁੱਟ ਸਕਦਾ ਹੈ, ਫਿਰ ਹੋਰ ਨਵਾਂ ਪਾਉਣਾ ਪੈਂਦਾ ਹੈ। ਇਹ ਧਾਗੇ ਨੇ ਕਿਸੇ ਦੀ ਕੀ ਮਾਨ ਵਡਿਆਈ ਦੇਣੀ ਹੈ? ਅਸਲੀ ਮਾਨ ਵਡਿਆਈ ਤਾਂ ਨੇਕੀ ਭਰੇ ਜੀਵਨ ਤੋਂ ਮਿਲਦੀ ਹੈ, ਚੰਗੇ ਕਰਮ ਕਰਨ ਵਾਲੇ ਜੀਵਨ ਤੋਂ। ਉਹ ਦੀਨ ਦੁਨੀਆ ਦੇ ਮਾਲਕ ਦੇ ਪ੍ਰੇਮ ਦੀ ਬਾਤ। ਹੁਣ ਅਸੀਂ ਸਾਰਾ ਦਿਨ ਔਗਣ ਕਰੀਏ ਤੇ ਅਗਲਾ ਕੀ ਕਹੇਗਾ ਸਾਨੂੰ, ਇਹ ਤਾਂ ਬੰਦਾ ਬੇਈਮਾਨ ਹੈ, ਇਹ ਮਾੜਾ ਭਾਈ, ਉਹਦਾ ਨਾਮ। ਤੇ ਜੇ ਚੰਗੇ ਕਰਮ ਕਰਦਾ, ਸਤ ਸੰਗਤ ਕਰਦਾ, ਵਡਿਆਈ ਵਾਲੇ ਕਰਮ ਕਰ ਰਿਹਾ, ਕਿਸੇ ਦੀ ਮਦਦ ਕਰਦਾ, ਕਹਿਣਗੇ ਭਾਈ ਬੰਦਾ ਚੰਗਾ ਹੈ। ਨੇਕੀ ਭਰੇ ਜੀਵਨ ਤੋਂ ਵਡਿਆਈ ਮਿਲਣੀ ਹੈ। ਔਰ ਸਤਿਗੁਰੂ ਜੀ ਕਹਿਣ ਲੱਗੇ ਪੁਰੋਹਿਤ ਨੂੰ, ਕਹਿੰਦੇ ਪੁਰੋਹਿਤ ਜੀ, ਆ ਤੁਸੀਂ ਦੱਸਦੇ ਹੋ ਵੀ ਇਹ ਧਾਗਾ ਤੁਹਾਡੇ ਅਗਲੇ ਜਹਾਨੇ ਸਹਾਇਤਾ ਕਰੇਗਾ, ਉਸ ਅਗਲੇ ਜਹਾਨ ਦੇ ਸਹਾਇਤਾ ਕਰੇਗਾ, ਭਲਾ ਕਿਵੇਂ ਕਰੇਗਾ? ਇਹ ਤਾਂ ਜਦੋਂ ਸਰੀਰ ਸੁਆਹ ਹੁੰਦਾ ਨਾ, ਅੱਗ ਦੇ ਵਿੱਚ ਸੜਦਾ, ਨਾਲ ਸੜ ਜਾਏਗਾ, ਨਾਲ ਤਾਂ ਇਹਨੇ ਜਾਣਾ ਨਹੀਂ, ਇਹ ਕਿਵੇਂ ਕਰੇਗਾ? ਔਰ ਜਾਣ ਲਈਏ ਆਤਮਾ ਦੇ ਨਾਲ ਨਹੀਂ ਜਾਂਦਾ, ਕਿਉਂਕਿ ਅਗਲੇ ਜਹਾਨੇ ਆਤਮਾ ਜਾਂਦੀ ਆ, ਤਨ ਨਹੀਂ ਜਾਂਦਾ, ਸਰੀਰ ਨਹੀਂ ਜਾਂਦਾ। ਇਹ ਸਰੀਰ ਦੇ ਨਾਲ ਸੜ ਜਾਂਦਾ ਹੈ। ਕਿ ਅਜਿਹਾ ਧਾਗਾ ਦੱਸੋ ਜਿਹੜਾ ਨਾ ਕਦੇ ਟੁੱਟੇ, ਨਾ ਕਦੇ ਮੈਲਾ ਹੋਵੇ, ਨਾ ਕਦੇ ਸੜੇ, ਜਿਹੜਾ ਮੇਰੇ ਨਾਲ ਰਹੇ, ਮੈਨੂੰ ਭੈੜੇ ਕੰਮ ਕਰਨ ਤੋਂ ਰੋਕੇ। ਇਹੋ ਜਿਹਾ ਧਾਗਾ ਮੈਨੂੰ ਦੱਸਣਾ ਕਰੋ ਜਿਹੜਾ ਮੈਨੂੰ ਚੰਗੇ ਕੰਮੀ ਲਾਈ ਰੱਖੇ, ਜਿਹੜਾ ਅਗਲੇ ਜਹਾਨ ਦੇ ਵਿੱਚ ਵੀ ਮੇਰੇ ਨਾਲ ਜਾਵੇ, ਉੱਥੇ ਮੇਰੀ ਸਹਾਇਤਾ ਕਰੇ। ਇਹੋ ਜਿਹਾ ਜਨੇਊ ਮੈਨੂੰ ਦੱਸਣਾ ਕਰ। ਜੇ ਤੁਹਾਡੇ ਕੋਲੇ ਹੈਗਾ ਇਹੋ ਜਿਹਾ ਜਨੇਊ ਤਾਂ ਲਿਆਓ, ਮੇਰੇ ਗਲ ਪਾ ਦਿਓ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਪੁਰੋਹਿਤ ਨੂੰ ਕਹਿੰਦੇ ਆ। ਤੇ ਪੁਰੋਹਿਤ ਕਹਿਣ ਲੱਗਿਆ, ਕਹਿੰਦਾ ਤੁਸੀਂ ਤਾਂ ਅਨੋਖੀਆਂ ਗੱਲਾਂ ਕਰਦੇ ਹੋ।
ਸਾਡੇ ਵੱਡ ਵਡੇਰੇ ਰਿਸ਼ੀ ਮੁਨੀ ਇਹੋ ਜਿਹੇ ਸਾਰੇ ਜਨੇਊ ਸਭ ਨੇ ਪਾਏ ਆ, ਸਾਡੇ ਲਈ ਮਿਥਿਆ ਹੋਇਆ ਉਹਨਾਂ ਨੇ ਬਣਾਇਆ। ਸੋ ਇੱਕ ਹਾਜ਼ਰ ਵੀ ਤੁਸੀਂ ਇਸ ਨੂੰ ਪਾਉਣਾ ਕਰੋ, ਕਿਉਂਕਿ ਕਿਹਾ ਨਾ ਵੀ ਤੁਸੀਂ ਵੀ ਪਹਿਨੋ, ਇਹ ਤੁਹਾਡੇ ਕੋਲੇ ਹਾਜ਼ਰ ਹੈ, ਤੁਸੀਂ ਵੀ ਇਹਨੂੰ ਪਾਉਣਾ ਕਰੋ। ਔਰ ਜਾਣ ਲਈਏ ਜਿਹੜਾ ਜਨੇਊ ਤੁਸੀਂ ਮੰਗ ਰਹੇ ਹੋ, ਇਹ ਜਨੇਊ ਸਾਨੂੰ ਦੱਸਣਾ ਕਰੋ ਮਿਲੂਗਾ ਕਿੱਥੋਂ, ਕਿਵੇਂ ਪ੍ਰਾਪਤੀ ਹੋਣੀ ਹੈ, ਤਿਆਰ ਕਿਵੇਂ ਹੋਏਗਾ। ਜਿਹੜਾ ਜਨੇਊ ਤੁਸੀਂ ਦੱਸਦੇ ਹੋ, ਪੁਰੋਹਿਤ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਪੁੱਛਦਾ, ਕਿਉਂ ਗੁਰੂ ਸਾਹਿਬਾਂ ਨੇ ਕਿਹਾ ਨਾ ਵੀ ਉਹ ਜਨੇਊ ਪਾ ਜਿਹੜਾ ਨਾ ਕਦੇ ਸੜੇ, ਨਾ ਕਦੇ ਟੁੱਟੇ, ਨਾ ਕਦੇ ਮੈਲਾ ਹੋਵੇ। ਤੇ ਗੁਰੂ ਸਾਹਿਬ ਦੱਸਣ ਲੱਗੇ ਭਾਈ, ਫਿਰ ਗੁਰਬਾਣੀ ਅੰਦਰ ਪੜ੍ਹਦੇ ਆ ਨਾ, ਆਸਾ ਦੀ ਵਾਰ ਜਦੋਂ ਪੜ੍ਹੀ ਜਾਂਦੀ ਆ, ਉਹਦੇ ਵਿੱਚ ਆਸਾ ਰਾਗ ਦੇ ਅੰਦਰ ਗੁਰੂ ਸਾਹਿਬਾਂ ਨੇ ਫਿਰ ਮੱਤ ਦਿੱਤੀ ਹੈ। ਪੁਰੋਹਿਤ ਨੂੰ ਕਿਹਾ, ਕਹਿੰਦਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਬਟ, ਇਹੋ ਜਨੇਊ ਜੀ ਕਾ ਹੈ ਤਾਂ ਪਾਡੇ ਘੱਤ। ਨਾ ਉਹ ਟੁੱਟੈ, ਨਾ ਮਲ ਲੱਗੈ, ਨਾ ਉਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੈ ਪਾਏ। ਕਹਿੰਦੇ ਗੁਰੂ ਸਾਹਿਬਾਂ ਨੇ ਫਿਰ ਪੁਰੋਹਿਤ ਨੂੰ ਇਹ ਬਾਤ ਸਮਝਾਈ ਤੇ ਪੁਰੋਹਿਤ ਕਹਿਣ ਲੱਗਿਆ ਜੀ ਅਰਥ ਦੱਸੋ ਜਿਹੜਾ ਆਪ ਜੀ ਨੇ ਉਚਾਰਨ ਕਰਿਆ। ਤਾਂ ਗੁਰੂ ਸਾਹਿਬ ਕਹਿਣ ਲੱਗੇ ਜਨੇਊ ਤਿਆਰ ਕਰਨ ਲਈ ਪਹਿਲਾਂ ਕਪਾਹ ਲੈਂਦੇ ਆ, ਰੂੰ ਲੈਂਦੇ ਆ ਨਾ, ਫਿਰ ਉਹ ਤੋਂ ਬਾਅਦ ਉਹਦਾ ਸੂਤ ਵੱਟਦੇ ਆ, ਫਿਰ ਉਹਨੂੰ ਗੰਢਾਂ ਲਾਉਂਦੇ ਆ, ਇਸ ਤਰ੍ਹਾਂ ਜਨੇਊ ਜਿਹੜਾ ਤਿਆਰ ਹੁੰਦਾ। ਤੇ ਹੁਣ ਇੱਥੇ ਵਰਤਣਾ ਕੀ ਹੈ, ਲੋੜ ਕਾਹਦੀ ਹੈ? ਤੇ ਸਤਿਗੁਰੂ ਜੀ ਮੱਤ ਦੇਣ ਲੱਗੇ ਭਾਈ, ਕਹਿੰਦੇ ਜਿਹੜਾ ਇਹ ਜਨੇਊ ਹੈ ਨਾ, ਇਹ ਰੂੰ ਦੀ ਥਾਂ ਤੁਸੀਂ ਲੋਕਾਂ ਉੱਪਰ ਤਰਸ ਕਰੋ। ਤਰਸ ਰੂਪੀ ਦਇਆ ਬੋਲਿਆ ਨਾ ਪਹਿਲਾਂ, ਦਇਆ ਕਪਾਹ, ਆ ਦਇਆ ਰੂਪੀ ਕਪਾਹ ਵਰਤੋ, ਲੋਕਾਂ ਉੱਪਰ ਤਰਸ ਕਰੋ, ਫਿਰ ਦੁਖੀਆਂ ਦੇ ਦੁੱਖ ਦੂਰ ਕਰਨ ਦਾ ਸੁਭਾਅ ਪਕਾਓ। ਸੰਤੋਖ ਸੂਤ ਦੱਸਿਆ ਨਾ ਸਤਿਗੁਰਾਂ ਨੇ ਸਾਰੀ ਬਾਤ ਸਮਝਾਈ। ਕਹਿੰਦੇ ਦੁਖੀਆਂ ਦੇ ਦੁੱਖ ਦੂਰ ਕਰਨ ਦਾ ਸੁਭਾਅ ਪਕਾਓ, ਸੂਤ ਦੀ ਥਾਂ ਤੇ ਤੁਸੀਂ ਆਪਣੀਆਂ ਖੁਆਇਸ਼ਾਂ ਨੂੰ ਬਸ ਦੇ ਵਿੱਚ ਕਰੋ। ਆਹ ਜਿਹੜਾ ਸੂਤ ਹੈ ਨਾ, ਇਹਦੇ ਵਿੱਚ ਸਹਿਜ ਅਵਸਥਾ ਪੜ੍ਹਿਆ ਨਾ, ਸੰਤੋਖ ਸੂਤ, ਆ ਸਹਿਜ ਅਵਸਥਾ ਦੇ ਵਿੱਚ ਚਲਿਆ ਜਾਣਾ, ਕਿਸੇ ਨਾਲ ਕੋਈ ਬੈਰ ਨਹੀਂ ਵਿੱਢਣਾ, ਕਿਸੇ ਨਾਲ ਕੋਈ ਮਾੜਾ ਸੋਚ ਵਿਚਾਰ ਨਹੀਂ ਰੱਖਣੀ, ਜਾਂ ਕਹਿ ਲਈਏ ਕਿਸੇ ਦੇ ਨਾਲ ਈਰਖਾ, ਸਭ ਤੋਂ ਵੱਡੀ ਗੱਲ ਹੰਕਾਰ, ਇਹ ਸਭ ਕੁਝ ਕਰਨਾ ਬੰਦ ਕਰ ਦਈਏ।
ਜਦੋਂ ਸਾਡੀਆਂ ਖੁਆਇਸ਼ਾਂ, ਸਾਡੀਆਂ ਲੋੜਾਂ ਸਭ ਵੱਸ ਦੇ ਵਿੱਚ ਹੋ ਗਈਆਂ, ਤਾਂ ਇਹ ਸਾਡਾ ਸੁਭਾਅ ਜਿਹੜਾ ਇਹ ਬਣ ਜਾਣਾ। ਤੇ ਸਤਿਗੁਰੂ ਜੀ ਦੱਸਦੇ ਨੇ, ਕਹਿੰਦੇ ਵੱਸ ਦੇ ਅੰਦਰ ਰੱਖੋ, ਸੰਤੋਖੀ ਬਣੋ। ਤੇ ਸੂਤ ਨੂੰ ਗੰਢ ਦੇਣ ਦੀ ਥਾਂ ਤੇ ਆਪਣੇ ਮਨ ਨੂੰ ਬੁਰਾਈਆਂ ਵੱਲੋਂ, ਮਾੜੇ ਮੰਦੇ ਖਿਆਲਾਂ ਵੱਲੋਂ, ਫੁਰਨਿਆਂ ਵੱਲੋਂ ਇਹਨੂੰ ਮੋੜਨਾ ਕਰੋ, ਇਸ ਰੂਪੀ ਗੰਢਾਂ ਦੇਣੀਆਂ ਕਰੋ। ਗੰਢਾਂ ਲੱਗਦੀਆਂ ਨਾ ਸੂਤ ਦੇ ਉੱਤੇ, ਉਹ ਗੰਢਾਂ ਰੂਪੀ ਆ ਮਨ ਦੀਆਂ ਬੁਰਾਈਆਂ, ਔਗਣ, ਇਹ ਸਭ ਕੁਝ ਮੋੜਨਾ ਕਰੋ। ਮੰਦੇ ਫੁਰਨੇ, ਭੈੜੀਆਂ ਖੁਆਇਸ਼ਾਂ ਇਹ ਡੱਕ ਕੇ ਰੱਖੋ। ਤੇ ਜਿੱਥੇ ਸੂਤ ਨੂੰ ਵੱਟ ਦਿੰਨੇ ਆ ਆਪਾਂ, ਵੱਟਣਾ ਹੁੰਦਾ ਨਾ ਸੂਤ, ਵੱਟ ਚੜ੍ਹਦਾ। ਤੇ ਇੱਥੇ ਸਤਿਗੁਰੂ ਕਹਿੰਦੇ ਆ ਮੁਖ ਦੇ ਵਿੱਚੋਂ ਜਿਹੜਾ ਬੋਲਦੇ ਹੋ ਨਾ, ਇਹ ਬੋਲਣਾ ਸੱਚਾ ਸੁੱਚਾ ਕਰਕੇ ਬੋਲੋ। ਇਹ ਸੱਚੇ ਸੁੱਚੇ ਬੋਲ, ਸੱਚਾ ਕੰਮ ਕਰਨਾ, ਚੰਗੀ ਸਿੱਖਿਆ, ਇਸ ਤਰ੍ਹਾਂ ਕਹਿੰਦੇ ਦਇਆ, ਸੰਤੋਖ, ਜਤ ਅਤੇ ਸਤਗੁਣ ਸਿੱਖਣ ਦੇ ਬਾਬਤ ਦੱਸਦੇ ਨੇ। ਮਨ ਨੂੰ ਇਹਨਾਂ ਦੇ ਅਧੀਨ ਕਰਨ ਨਾਲ ਬੰਦਾ ਜਨੇਊ ਪਹਿਨ ਲੈਂਦਾ। ਭਾਵ ਕਿ ਇਹ ਜਿਹੜਾ ਜਨੇਊ ਉਹ ਦੱਸਦੇ ਸੀ ਨਾ, ਆ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਦੱਸਿਆ, ਫਰਕ ਬੜਾ ਜਨੇਊ ਦਾ। ਕਹਿੰਦੇ ਆਹ ਜਨੇਊ ਪਹਿਨਣਾ ਕਰੋ, ਜਿਹੜਾ ਜਨੇਊ ਅਸੀਂ ਦੱਸਦੇ ਹਾਂ। ਇਹ ਜਨੇਊ ਬੰਦੇ ਨੂੰ ਉੱਚਾ ਕਰਦਾ, ਸੁੱਚਿਆਂ ਬਣਾਉਂਦਾ, ਜੀਵਨ ਪਵਿੱਤਰ ਕਰਦਾ। ਔਰ ਜਾਣ ਲਈਏ, ਇਹ ਜਿਹੜਾ ਜਨੇਊ ਹੈ ਨਾ, ਇਹ ਤਨ ਜਾਂ ਸਰੀਰ ਦਾ ਨਹੀਂ ਹੈ, ਸਗੋਂ ਜੀ ਦੀ ਆਤਮਾ ਦਾ ਜਨੇਊ ਹੈ। ਇਹ ਆਤਮਾ ਵਾਸਤੇ ਹੈ। ਆਹ ਸਰੀਰ ਦਾ ਕੀ ਹੈ, ਇਹਨੇ ਸੜ ਜਾਣਾ, ਸਰੀਰ ਨੇ ਇੱਕ ਦਿਨ ਚਲਿਆ ਜਾਣਾ, ਜਨੇਊ ਵੀ ਅੱਗ ਦੇ ਵਿੱਚ ਸੜ ਜਾਵੇਗਾ, ਪਰ ਆਤਮਾ ਸਦੀਵੀ ਰਹਿਣ ਵਾਲੀ ਹੈ। ਔਰ ਜਾਣ ਲਈਏ, ਨਾ ਇਹ ਟੁੱਟਦਾ, ਨਾ ਮੈਲਾ ਹੁੰਦਾ, ਨਾ ਮਰਨ ਸਮੇਂ ਡਿੱਗਦਾ, ਨਾ ਸਰੀਰ ਦੇ ਨਾਲ ਸੜਦਾ, ਇਹ ਸਾਡੇ ਨਾਲ ਅਗਲੇ ਜਹਾਨ ਵੀ ਜਾਂਦਾ। ਉੱਥੇ ਵੀ ਇਹ ਸਾਡੀ ਸਹਾਇਤਾ ਕਰਦਾ ਹੈ। ਔਰ ਇਹਦੇ ਸਦਕਾ ਕਹੀਏ ਰੱਬ ਦੇ ਘਰ ਦੇ ਵਿੱਚ ਆਦਰ ਮਿਲਦਾ ਹੈ। ਅਜਿਹਾ ਜਨੇਊ ਤੁਹਾਡੇ ਪਾਸ ਹੈ ਤਾਂ ਲਿਆਓ, ਮੇਰੇ ਗਲ ਦੇ ਵਿੱਚ ਪਾਓ। ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ ਪੰਡਤ ਤਾਈਂ। ਤੇ ਪੁਰੋਹਿਤ ਨੂੰ ਅੱਗੋਂ ਕੋਈ ਗੱਲ ਨਾ ਸੁੱਝੇ, ਉਹਨੂੰ ਸਮਝ ਨਾ ਆਵੇ, ਉਹਨੇ ਹੱਥ ਜੋੜੇ, ਕਿਹਾ ਮਹਾਰਾਜ ਮੇਰੇ ਪਾਸ ਤਾਂ ਇਹੋ ਜਿਹਾ ਕੋਈ ਜਨੇਊ ਨਹੀਂ ਹੈ, ਇਹ ਜਨੇਊ ਤਾਂ ਤੁਸੀਂ ਹੀ ਲੋਕਾਂ ਦੇ ਗਲੀਂ ਪਾਓਗੇ। ਕਹਿੰਦੇ ਇਹਨਾਂ ਨੂੰ ਤੁਸੀਂ ਮੱਤ ਦੇ ਕਰਕੇ ਆ ਵਹਿਮ ਭਰਮ ਔਗਣ ਸਭ ਤੋਂ ਪਾਰ ਕੱਢੋਗੇ, ਆ ਕਾਇਨਾਤ ਦੀਆਂ ਬੁਰਾਈਆਂ ਚੋਂ ਪਾਰ ਲੈ ਜਾਓਗੇ।